ਅੰਮ੍ਰਿਤਸਰ 'ਚ ਅੱਜ ਸਵੇਰੇ ਧੁੰਦ ਪੈਣ ਕਰਕੇ ਅੰਮ੍ਰਿਤਸਰ ਪਠਾਨਕੋਟ ਹਾਈਵੇ ਤੇ ਵੱਖ-ਵੱਖ ਥਾਵਾਂ ਤੇ ਵਾਪਰੇ ਦੋ ਸੜਕ ਹਾਦਸਿਆਂ ਵਿੱਚ ਦੋ ਲੋਕਾਂ ਦੀ ਜਾਨ ਚਲੀ ਗਈ ਅਤੇ ਤਕਰੀਬਨ 30 ਲੋਕ ਜ਼ਖਮੀ ਹੋ ਗਏ। ਇਹ ਹਾਦਸੇ ਸਵੇਰੇ ਤਕਰੀਬਨ 8 ਵਜੇ ਵਾਪਰੇ। ਪਹਿਲਾ ਹਾਦਸਾ ਅੰਮ੍ਰਿਤਸਰ ਪਠਾਨਕੋਟ ਰੋਡ ਤੇ ਸਥਿਤ ਪਿੰਡ ਕੱਥੂ ਨੰਗਲ ਨੇੜੇ ਬੱਸ ਟਰੱਕ ਵਿਚਾਲੇ ਟੱਕਰ ਕਾਰਨ ਹੋਇਆ ਅਤੇ ਅਚਾਨਕ ਪਿੱਛੋਂ ਆਉਂਦੀ ਕਾਰ ਵੀ ਟਰੱਕ ਵਿੱਚ ਟਕਰਾ ਗਈ। ਹਲੇ ਇਸ ਹਾਦਸੇ ਦੇ ਸ਼ਿਕਾਰ ਲੋਕਾਂ ਨੂੰ ਹਸਪਤਾਲ ਲਿਜਾਣ ਲਈ ਐਂਬੂਲੈਂਸ ਪਹੁੰਚੀ ਸੀ ਕਿ ਅੰਮ੍ਰਿਤਸਰ ਤੋਂ ਹੀ ਪਠਾਨਕੋਟ ਵੱਲ ਜਾ ਰਹੀ ਇੱਕ ਨਿੱਜੀ ਬੱਸ ਅੱਗੇ ਜਾ ਰਹੀ ਟਰੱਕ ਨਾਲ ਟਕਰਾ ਗਈ। ਜਾਣਕਾਰੀ ਮੁਤਾਬਕ ਬੱਸ ਦੀ ਰਫ਼ਤਾਰ ਬੇਹੱਦ ਤੇਜ਼ ਸੀ। ਹਾਦਸੇ 'ਚ ਜ਼ਖਮੀ ਲੋਕਾਂ ਨੂੰ ਇਲਾਜ ਲਈ ਵੱਖ-ਵੱਖ ਹਸਪਤਾਲਾਂ ਵਿੱਚ ਦਾਖਲ ਕਰਵਾ ਦਿੱਤਾ ਗਿਆ।
ਸਾਰਾ ਕਾਰਨ ਧੁੰਦ ਦਾ ਕਾਰਨ ਹੈ ਜੀ, ਧੁੰਦ ਕਰਕੇ ਇਹ ਸਾਰਾ ਗੱਲ ਹੋਈ ਐਕਸੀਡੈਂਟ ਦੀ।
कितने लोग जख्मी हैं, कितने मारे गए इसमें?
ਕਰੀਬ 25 25 30 ਲੋਕ ਜ਼ਖਮੀ ਹੋ ਗਏ ਤੇ ਇੱਕ ਦੀ ਡੈਥ ਹੋ ਗਈ ਮੌਕੇ ਤੇ।